ਲੈ ਸੱਜਣੋ, ਤੁਹਾਡੇ ਵਾਸਤੇ ਨਾ ਇੱਕ ਪ੍ਰੋਡਕਟ ਲੈ ਕੇ ਆਇਆ ਬਹੁਤ ਕਮਾਲ ਦਾ, Real-H ਆ, herbel ਦਾ ਪ੍ਰੋਡਕਟ ਆ। ਤੇ ਬਾਕੀ ਬਾਈ ਨਾਲ ਕਰਾਉਂਗਾ ਗੱਲ, ਜਿਹੜੇ ਸੱਜਣਾ ਨੇ ਇਹ ਵਰਤਿਆ, ਬਹੁਤ ਕਮਾਲ ਦਾ। ਤੇ ਬਾਕੀ ਰਿਜ਼ਲਟ ਦੇਖੀ ਜਾਂਦੇ ਹੋ ਤੁਸੀਂ, ਇਹ ਇੱਥੋਂ ਕਰਾ ਦੀ ਕਰੀ ਚੈੱਕ, ਬਹੁਤ ਕਮਾਲ ਦਾ ਰਿਜ਼ਲਟ ਆ। ਜਿਵੇਂ ਪਸ਼ੂ ਦਾ ਕਹਿ ਲਈਏ ਨਾ ਥਨੈਲਾ ਰੋਗ ਹੋ ਕੇ ਦੁੱਧ ਨਹੀਂ ਪੂਰਾ ਕਰਦੇ, ਦੁੱਧ ਵੀ ਪੂਰਾ ਕਰ ਜਾਂਦੇ। ਉਸ ਤੋਂ ਬਾਅਦ ਜਿਵੇਂ ਲਿਓਟੀ ਬਣਾਉਣੀ ਆ, ਬਹੁਤ ਕਮਾਲ ਦੀ ਲਿਓਟੀ ਵੀ ਤਿਆਰ ਕਰ ਜਾਂਦਾ ਪਸ਼ੂ। ਤੇ ਜਿਵੇਂ ਕਹਿ ਲਈਏ ਬਾਈ ਲਿਓਟੀ 'ਚ ਕਾਣ ਹੁੰਦਾ, ਉਹ ਵੀ ਸਾਰਾ ਕੁਝ ਪੱਧਰ ਕਰ ਜਾਂਦਾ। ਇੱਕ ਬੋਤਲ ਬਾਈ ਨੇ ਪਹਿਲਾਂ ਵਰਤੀ ਆ ਝੋਟੀ ਤੇ, ਤੇ ਇੱਕ ਬਾਈ ਨੂੰ ਹੋਰ ਲੈ ਕੇ ਦੇ ਕੇ ਚੱਲਿਆ। ਹੋਰ ਮਣੀ, ਕਿਵੇਂ ਆ?
ਵਧੀਆ ਜੀ ਵਧੀਆ। ਪਹਿਲੋਂ ਵੀ ਆਪਾਂ ਇਸਤੇਮਾਲ ਕੀਤੀ ਆ।
ਠੀਕ
ਆ ਦੁਬਾਰਾ ਤੁਸੀਂ ਦੇ ਕੇ ਚੱਲੇ ਆ, ਪਰ ਰਿਜ਼ਲਟ ਤੁਹਾਡੇ ਸਾਹਮਣੇ ਆ।
ਠੀਕ ਆ ਗੱਲ, ਕਹਿਣ ਵਾਲਾ ਕੰਮ ਨਹੀਂ ਵੀ, ਰਿਜ਼ਲਟ ਆ ਸਾਹਮਣੇ ਆ।
ਬੜਾ ਵਧੀਆ ਚੀਜ਼ ਬਹੁਤ ਵਧੀਆ ਚੀਜ਼ ਆ।
ਕਮਾਲ ਦੀ ਚੀਜ਼ ਆ। ਇਹ ਇੱਥੋਂ ਕਰ ਸਕਦੇ ਹੋ ਲਿਓਟਾ ਚੈੱਕ।
ਦੁੱਧ ਦਾ ਵੀ ਫਰਕ ਪਾਉਂਦਾ ਜੀ।
ਠੀਕ ਆ ਗੱਲ।
ਦੁੱਧ ਨੂੰ ਫਰਕ, ਲੇਵਟਾ ਵੀ ਸੁੱਧਾ ਕਰਦਾ ਜੀ।
ਠੀਕ ਆ ਗੱਲ, ਜਿਵੇਂ ਕਹਿ ਲਈਏ ਕਾਣਾ ਕੂਣਾ ਟੇਢਾ ਲਿਓਟਾ?
ਨਹੀਂ ਨਹੀਂ, ਇੱਕੋ ਦਮ ਵਧੀਆ ਕਰ ਦਿੰਦਾ।
100 ਦਾ 100 ਰਿਜ਼ਲਟ ਆ।
ਜੇ ਥਣ ਵੀ ਵੱਧ ਘੱਟ ਹੋਵੇ, ਉਹ ਵੀ ਪੂਰਾ ਕਰਦਾ।
ਠੀਕ ਆ ਗੱਲ।
ਹਾਂਜੀ।
ਤੇ ਬਾਕੀ ਇਹ ਆ ਗਿਆ Real-H herbel ਦਾ ਆ ਗਿਆ। ਨੰਬਰ ਬਾਈ ਹੋਰਾਂ ਦਾ ਚੱਲੀ ਜਾਂਦਾ ਸਕਰੀਨ ਤੇ। ਤੁਹਾਡੇ ਨੇੜ ਤੇੜ ਦੇ ਆਲ ਪੰਜਾਬ ਹਰੇਕ ਮੈਡੀਕਲ ਤੇ ਮਿਲ ਜੂਗਾ, ਸੰਪਰਕ ਕਰ ਲਿਓ। ਧੰਨਵਾਦ।